ਪੱਤੀ।
ਅਸੀਂ ਕਿਸੇ ਨੂੰ ਵੜਨ ਵੀ ਨਹੀਂ ਦਿੰਦੇ ਨਹੀਂ ਇੱਧਰ।
ਅਸੀਂ ਨਹੀਂ ਕਿਸੇ ਨੂੰ ਉਰੇ, ਚਾਹੇ ਕੋਈ ਵਿੱਤ ਮੰਤਰੀ ਆ, ਚਾਹੇ ਕੋਈ ਸਿਮਰਜੀਤ ਮਾਨ ਆਗਾ, ਕਿਉਂਕਿ ਸਾ- ਅਸੀਂ ਸੱਚੇ ਬੰਦੇ ਆਂਗੇ। ਸਾਡਾ ਅੱਜ ਅੱਜ ਲਤਾੜ ਰਿਹਾ ਸਾਨੂੰ ਸਾਨੂੰ ਜਿਹੜੇ ਗਰੀਬ ਲੋਕਾਂ ਨੂੰ ਸਾਨੂੰ ਪਹਿਲਾਂ ਕਹਿੰਦੇ ਨਾ ਵੀ ਦੱਬੇ ਕੁਚਲੇ ਲੋਕਾਂ, ਸੱਚੀ ਮੁੱਚੀ ਅਸੀਂ ਪਹਿਲਾਂ ਮੂੰਹ ਤੇ ਗੋਜੇ ਹੁੰਦੇ ਤੇਗੇ, ਹੁਣ ਸਾਡੇ ਨਾਲ ਵਿਤਕਰਾ ਇਹ ਹੋ ਰਿਹਾ, ਸਾਨੂੰ ਕੋਈ ਰੁਜ਼ਗਾਰ ਨਹੀਂ ਹੈਗਾ, ਕੋਈ ਦਿਹਾੜੀ ਨਹੀਂ ਗੀ। ਹੁਣ ਦਿਹਾੜੀ ਪ੍ਰਸ਼ਾਸਨ ਦੇ ਵੀ ਸੱਤ ਸੌ ਰੁਪਏ ਕਰਕੇ ਚੰਨੀ ਨੇ ਸੱਤ ਸੌ ਕਰਿਆ ਸੀਗਾ, ਜ਼ਿਮੀਂਦਾਰ ਨੇ ਵੀ ਸੱਤ ਸੌ ਕਰ ਰੱਖਿਆ। ਜਦੋਂ ਅਸੀਂ ਜ਼ਿਮੀਂਦਾਰ ਕਿਤੇ ਦਿਹਾੜੀ ਜਾਂਦੇ ਕਿ ਸਾਨੂੰ ਚਾਰ ਸੌ ਤੋਂ ਵੱਧ ਦਿਹਾੜੀ ਨਹੀਂ ਮਿਲਦੀ ਹੈਗੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂਗੇ, ਮੰਗ ਸਰਕਾਰ ਤੋਂ ਕਰਦੇ ਆਂ, ਜ਼ਿਮੀਂਦਾਰ ਤੋਂ ਵੀ ਮੰਗ ਕਰਦੇ ਆਂ ਵੀ ਜਿਹੜੀ ਸੱਤ ਸੌ ਰੁਪਏ ਦਿਹਾੜੀ ਕਰੀ ਆ ਸਾਡੀ ਲਾਗੂ ਕਰੋ। ਜਿਹੜੀ ਸਤਾਰਾਂ ਏਕੜ ਦੀ ਜ਼ਮੀਨ ਕਰੀ ਤੀ ਉਹਨਾਂ ਨੇ, ਸਤਾਰਾਂ ਏਕੜ ਦੀ ਕਿਸਾਨ ਨੇ ਵੀ ਲਾਗੂ ਕਰਤੀ, ਸਰਕਾਰ ਨੇ ਵੀ ਲਾਗੂ ਕਰਤੀ, ਕਿਉਂ ਨਹੀਂ ਵੰਡ ਪ੍ਰਣਾਲੀ ਕਰ ਰਹੇ? ਸਾਡਾ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਮੰਗਾਂ ਮਨਜ਼ੂਰ ਕਰੋ ਤੇ ਸਾਡੀ ਆਹ ਮੋਟਰ ਦੀ ਮੰਗ ਆ ਜਿਹੜੀ ਤੁਰੰਤ ਲਾਗੂ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕਈ ਸਾਲਾਂ ਤੋਂ ਸਾਡੇ ਮੋਟਰ ਲੱਗੀ ਹੋਈ ਆ, ਇਹ ਪੰਚਾਇਤੀ ਮੋਟਰ ਲੱਗੀ ਹੋਈ ਹੈਗੀ। ਮੋਟਰ ਨੂੰ ਹੁਣ ਪਾਣੀ ਡੂੰਘੇ ਕਰਕੇ ਹੁਣ ਇਹ ਪਾਣੀ ਖੜ ਗਿਆ, ਮੋਟਰ ਖੜੀ ਆ ਸਾਡੇ ਘੱਟੋ ਘੱਟ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਉਰੇ ਹਰਪਾਲ ਸਿੰਘ ਚੀਮਾ ਜੀ ਸਾਡੇ ਵਿੱਤ ਮੰਤਰੀ ਪੰਜਾਬ ਆ, ਸਾਡੇ ਗੁਰੂ ਰਵਿਦਾਸ ਜੀ ਦੇ ਪ੍ਰੋਗਰਾਮ ਤੇ ਆਏ ਸੀਗੇ। ਅਸੀਂ ਨਗਰ ਕੀਰਤਨ ਦਾ ਪ੍ਰੋਗਰਾਮ ਰੱਖ- ਰੱਖਿਆ ਸੀਗਾ ਤੇ ਉਹ ਆਏ ਸੀ। ਉਹਨਾਂ ਨੂੰ ਅਸੀਂ ਨੇ ਬੇਨਤੀ ਕਰੀ ਸੀ ਕਿ ਮੰਗ ਪੱਤਰ ਵੀ ਦਿੱਤਾ ਸੀ ਲਿਖ ਕੇ ਵੀ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਸਾਡੇ ਮੋਟਰ ਲਵਾ ਦਿਓ ਜੀ। ਉਹਨਾਂ ਨੇ ਸਾਨੂੰ ਤੁਰਤ ਲਾਗੂ ਕਰਤਾ ਵੀ ਤੁਰਤ ਕੱਲ੍ਹ ਨੂੰ ਮੋਟਰ ਲਾ ਦਿਓ। ਸਾਡੀ ਕਿਸੇ ਨੇ ਨਹੀਂ ਸੁਣੀ। ਇਹ ਤੋਂ ਬਾਅਦ ਸਾਰਿਆਂ ਲੋਕਾਂ ਕੋਲੇ ਜਿਹੜਿਆਂ ਕੋਲ।
ਹਾਂਜੀ, ਕੀ ਆਪਣਾ ਕਾਰਨ ਬਣਿਆ ਜਿਹੜਾ ਤੁਸੀਂ ਅੱਜ ਇਕੱਠ ਕੀਤਾ ਗਿਆ, ਪਾਣੀ ਦੀਆਂ ਬਾਲਟੀਆਂ ਲੈ ਕੇ ਖਾਲੀ ਖੜੇ ਹੋਗੇ ਤੇ ਕਿਹਨੂੰ ਰੋਸ ਦਿਖਾ ਰਹੇ ਹੋ ਇਹ ਤੁਸੀਂ?
ਇਹ ਰੋਸ ਅਸੀਂ ਦਿਖਾ ਰਹੇ ਦੇ- ਦਿਖਾ ਰਹੇ ਹਾਂ ਜੀ। ਅਸੀਂ ਅਸੀਂ ਆਪ ਅਸੀਂ ਆਪ ਲੋਕਾਂ ਦੇ ਅਸੀਂ ਆਪਦੇ ਆਪ ਹੀ ਦਿਖਾ ਰਹੇ ਹਾਂ ਲੋਕਾਂ ਨੂੰ। ਸਾਡੇ ਲੋਕਾਂ ਦੇ ਵਿੱਚ, ਸਮਾਜਵਾਦੀ ਲੋਕਾਂ ਦੇ ਵਿੱਚ ਇਹੋ ਜਿਹੇ ਲੋਕ ਨੇ ਕਿ ਜਿਹੜੇ ਸਾਡੇ ਸੇਵਾ ਕਰਦੇ ਨੇਗੇ, ਪਰ ਸਾਡੇ ਵਾਸਤੇ ਕਿਸੇ ਨੇ ਨਾ ਸਾਡੀ ਸਰਕਾਰ ਨੇ ਸੁਣੀ, ਨਾ ਸਾਡੀ ਪੰਚਾਇਤ ਨੇ ਸੁਣੀ, ਕਿਸੇ ਨੇ ਨਹੀਂ ਸਾਡੀ ਸੁਣੀ। ਉਰੇ ਗੁਰੂ ਰਵਿਦਾਸ ਜੀ ਦਾ ਪ੍ਰੋਗਰਾਮ ਦੀ ਡਾਡੇ ਬ- ਬ- ਡਾਕਟਰ ਅੰਬੇਡਕਰ ਜੀ ਦੀ ਕਿਰਪਾ ਅਨੁਸਾਰ ਹਰਪਾਲ ਸਿੰਘ ਚੀਮਾ ਜੀ ਆਏ ਤੇ ਉਰੇ ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਸਾਨੂੰ ਆਰਡਰ ਦੇ ਦਿੱਤੇ ਕਿ ਵੀ ਕੱਲ੍ਹ ਨੂੰ ਉਰੇ ਮੋਟਰ ਲੱਗ ਜੂਗੀ। ਉਹਨਾਂ ਦੀ ਕਿਸੇ ਨੇ ਨਹੀਂ ਸਾ- ਸਾ- ਸਾਡੀ ਤਾਂ ਕਿਸੇ ਨੇ ਨਹੀਂ ਸੁਣੀ ਹੈਗੀ। ਪੰਚਾਇਤ ਕੋਲੇ ਦੁਬਾਰਾ ਸਾਨੂੰ ਅੱਜ ਤਿੰਨ ਮਹੀਨੇ ਹੋ ਗਏ, ਸਾਡੀਆਂ ਮਾਈਆਂ, ਬਜ਼ੁਰਗ ਭੈਣ ਭਾਈ। ਵੋਟਾਂ ਅਸੀਂ ਪਹਿਲਾਂ ਵੀ ਬ- ਗੱਜ ਵੱਜ ਕੇ ਪਾਈਆਂ ਦੀਆਂ। ਪਹਿਲਾਂ ਭਗਵੰਤ ਮਾਨ ਅਸੀਂ ਸਰੇਆਮ ਜਿਤਾਇਆ ਹੈਗਾ। ਉਦੋਂ ਬਾਅਦ ਅਸੀਂ ਨੇ ਕ- ਕੀਲਾ ਜਿਹਾ ਗੱਡ ਗਿਆ, ਸਾਨੂੰ ਪਤਾ ਲੱਗ ਗਿਆ ਵੀ ਐਂ ਕਰਕੇ ਕਰ ਰਿਹਾ ਹੈਗਾ। ਫਿਰ ਅਸੀਂ ਨੇ ਸਿਮਰਜੀਤ ਮਾਨ ਨੂੰ ਜਿਤਾਇਆ ਹੈਗਾ। ਅਸੀਂ ਸਰੇਆਮ ਧੱਕੇ ਨਾਲ ਜਿਤਾਉਂਦੇ ਹਾਂ ਸਾਡੇ, ਕਿਉਂਕਿ ਸਾਡੇ 'ਚ ਪਾਵਰ ਨੇ, ਵੋਟਾਂ ਦੀ ਸਾਡੀ ਪਾਵਰ ਹੈਗੀ, ਸਾਡੇ 'ਚ ਏਕਤਾ ਹੈਗੀ, ਅਖੰਡਤਾ ਸਾਡੇ 'ਚ, ਪ- ਪਿਆਰ ਸਾਡੇ 'ਚ, ਆਪਸ ਇਤਫਾਕ ਵਧੀਆ ਹੈਗਾ।
ਅੱਜ ਕੀ ਮੰਗ ਆ ਤੁਹਾਡੀ? ਅੱਜ ਤੁਸੀਂ ਖੜੇ ਹੋਗੇ ਇੱਥੇ ਬ- ਖਾਲੀ ਬਾਲਟੀਆਂ ਲੈ ਕੇ ਖੜੇ ਹੋ, ਕੀ ਮੰਗ ਆ ਗਈ ਆਪਣੀ?
ਸਾਡੀ ਮੰਗ ਤਾਂ ਇੱਕ ਮੋਟਰ ਦੀ ਮੰਗ ਆ ਗਈ ਹੁਣ ਇਸ ਟਾਈਮ, ਕਿਉਂਕਿ ਸਾਨੂੰ ਘੱਟੋ ਘੱਟ ਤਿੰਨ ਮਹੀਨੇ ਹੋ ਗਏ, ਲਗਾਤਾਰ ਤਿੰਨ ਮਹੀਨੇ ਹੋ ਗਏ ਸਾਡੇ। ਅਸੀਂ ਕਿਤੇ ਕਿਸੇ ਦੇ ਜਾਂਦੇ ਹਾਂ ਬਾਲਟੀਆਂ, ਕਿਤੇ ਕਿਸੇ ਦੇ ਜਾਂਦੇ ਹਾਂ। ਸਾਡੇ ਲਵੇ ਸਾਡੇ ਗੁਆਂਢੀਆਂ ਦੇ ਵੀ ਮੋਟਰ ਹੈਗੀਆਂ ਲਵੇ ਲਵੇ।
ਅਸੀਂ ਸਰਕਾਰ ਅਸੀਂ ਸਰਕਾਰ ਅਸੀਂ ਇਹ ਵੋਟਾਂ ਪਾਵਾਂਗੇ, ਅਸੀਂ ਵੋਟ ਉਹਨੂੰ ਪਾਵਾਂਗੇ ਜਿਹੜਾ ਸਾਡੀ ਆ ਹੁਣ ਇਹ ਘੱਟ- ਬਸ ਅੱਜ ਤੋਂ ਸ਼ੁਰੂ ਕਰਦੇ ਬਸ ਜਿਹਨੇ ਵੋਟ ਲੈਣੀ ਹੈ। ਸਾਤੋਂ ਇੱਕੇ ਗੱਲ ਕਹਦੀ, ਚਾਹੇ ਸਿਮਰਨਜੀਤ ਮਾਨ ਆ ਜੇ, ਚਾਹੇ ਅਜੇ ਹਰਪਾਲ ਸਿੰਘ ਚੀਮਾ ਜੀ, ਚਾਹੇ ਕੋਈ ਵੀ ਆ ਜੇ, ਅਸੀਂ ਕਹਿੰਦੇ ਹਾਂ ਸਾਡੀ ਮੋਟਰ ਲਾ ਦੇ। ਅਸੀਂ ਅਸੀਂ ਵੋਟਾਂ ਦਾਅਵੇ ਨਾਲ ਕਹਿੰਦੇ ਹਾਂ, ਖਾਜਾ ਪੀਰ ਤੇ ਖੜਿਆ ਅਸੀਂ ਵੋਟਾਂ ਪਹਿਲਾਂ ਹੀ ਪਾਈਆਂ ਨੇ ਅਸੀਂ, ਪਰ ਹੁਣ ਮੰਗ ਇਹੀ ਰੱਖਾਂਗੇ ਵੀ ਸਾਡੀ ਮੋਟਰ ਲਾ ਦੇ, ਤੁਰੰਤ ਮੋਟਰ ਲਾ ਦੇ ਸਾਡੀ।
ਤੇ ਹਾਂਜੀ ਮਾਤਾ ਜੀ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਤਾਂ ਮੋਟਰ ਦੀ ਮੰਗ ਕਰਦੇ ਆ ਬਈ।
ਪਾਣੀ ਦੇ
ਪੰਦਰਾਂ ਘਰਾਂ ਜੀ ਅਸੀਂ, ਬਹੁਤ ਔਖਾ ਹੋ ਰਿਹਾ ਸਾਨੂੰ ਪਾਣੀ ਤੋਂ ਬਿਨਾਂ।
ਹਾਂਜੀ ਬੇਬੇ ਜੀ, ਪਾਣੀ ਬਾਰੇ ਕਿੰਨਾ ਕੁ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਆਉਂਦਾ ਜੀ, ਚੱਕੀ ਨਹੀਂ ਜਾਂਦੀ ਬਾਲਟੀ, ਕਦੇ ਕਿਸੇ ਦੇ ਹਾੜੇ ਕੱਢਦੇ, ਕਦੇ ਕਿਸੇ ਦੇ ਖੂਹ ਤੋਂ ਲਾਈ ਜਾਂਦੇ ਤੇ।
ਹਾਂਜੀ, ਫਿਰ ਇਹ ਤਕਲੀਫ ਜਾਣੀ ਜਿਹੜਾ ਵੀ ਤੁਹਾਡੀ ਤਕਲੀਫ ਦੂਰ ਕਰੂਗਾ ਤੁਸੀਂ ਉਹਦੇ ਨਾਲ ਹੋ ਜਾਣੀ।
ਹਾਂਜੀ, ਅਸੀਂ ਉਸ ਨੂੰ ਵੋਟ ਪਾਵਾਂਗੇ ਜਿਹੜਾ ਸਾਡੀ ਤਕਲੀਫ ਦੂਰ ਕਰੂਗਾ। ਸਾਡਾ ਸਮਰਾਓ ਪੱਤੀ ਹੈਗਾ, ਸਾਡਾ ਅ, ਸਹਾਰਨ ਪੱਤੀ ਆ, ਵਿਚਾਲੇ ਆ ਸਾਂਝਾ ਬਾਬਾ ਇਹ। ਨਾ ਸਾਡੇ ਸ- ਸਮਰਾਓ ਪੱਤੀ ਵਾਲੇ ਪੁੱਛਦੇ, ਨਾ ਸਾਨੂੰ ਸਮ- ਸਹਾਰਨ ਪੱਤੀ ਪੁੱਛਦੇ ਆ। ਸਾਡੇ ਗਰੀਬ ਭਾਈ ਭਾਈਚਾਰਾ ਗਾ, ਰਵਿਦਾਸੀਆ ਭਾਈਚਾਰਾ ਗਾ, ਨਾ ਇਹਨਾਂ ਕੋਲ ਜ਼ਮੀਨ ਜਾਇਦਾਦ ਤਾਂ ਵੀ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਗੀ, ਨਾ ਕੋਈ ਸਾਡੇ ਕੋਲ ਮੁਲਾਜ਼ਮਾਂ ਨੇ ਵੀ ਡਿਊਟੀਆਂ ਤੇ ਲੱਗੇ ਹੋਏ ਨੇਗੇ, ਸਾਰੇ ਬੇਰੁਜ਼ਗਾਰ ਨੇਗੇ, ਗਰੀਬ ਪਰਿਵਾਰ, ਅਸੀਂ ਮਸਾਂ ਟਾਈਮ ਪਾਸ ਕਰਦੇ ਆ ਜੇ।
ਤੁਸੀਂ ਵਿੱਤ ਮੰਤਰੀ ਵੀ ਵਾਅਦਾ ਕਰਕੇ ਗਏ ਸੀ ਤੁਹਾਡੇ ਨਾਲ ਵੀ ਅਸੀਂ ਲਵਾ ਦਾਂਗੇ।
ਹਾਂ, ਸਾਡੇ ਵਿੱਤ ਮੰਤਰੀ ਹਰ- ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਦੀ ਬਦੌਲਤ ਸਾਨੂੰ ਮਾਣ ਸੀਗਾ, ਸਾਡੇ ਡਾਕਟਰ ਅੰਬੇਡਕਰ ਦੀ ਸੋਚ ਨਾਲ ਲ- ਚੱਲੇ ਹੋਏ ਤੇ ਸਾਡੇ ਬਾਬਾ ਰਵਿਦਾਸ ਦੀ ਸੋਚ ਨਾਲ ਸਾਡੇ ਭਾਈਚਾਰੇ 'ਚ ਤੇ ਸਾਡੀ ਉਹਨਾਂ ਨੇ ਵੀ ਨਹੀਂ ਸੁਣੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ ਸਾਡੀ ਮੋਟਰ ਲਵਾ ਦੇ, ਤੇਰਾ ਧੰਨਵਾਦ ਕਰਦੇ ਹਾਂ ਅਸੀਂ।
ਸਿਮਰਨਜੀਤ ਸਿੰਘ ਮਾਨ ਵੀ ਕਹੋਗੇ?
ਅਸੀਂ ਸਿਮਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਪਹਿਲਾਂ ਵੀ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਪੰਜਾਹ ਲੱਖ ਰੁਪਏ, ਪੰਜਾਹ ਹਜ਼ਾਰ ਰੁਪਏ ਦੇ ਕੇ ਸੀ, ਧੰਨਵਾਦ ਕਰਦੇ ਹਾਂ। ਤੇ ਅਸੀਂ ਹੁਣ ਵੀ ਸਾਨੂੰ ਮੋਟਰਾਂ ਦੀ ਆਸ ਆ ਉਹਨਾਂ ਦੇ, ਉਹਨਾਂ ਤੱਕ ਵੀ ਸਾਡੀ ਮੋਟਰ ਵੀ ਲਵਾ ਦੂਗਾ। ਸਿਮਰਨਜੀਤ ਮਾਨ ਤੇ ਵੀ ਸਾਨੂੰ ਬਹੁਤ ਵੱਡੀ ਆਸ ਆ ਗਈ। ਆ ਮੋਟਰ ਦੀ ਮੰਗ ਆ ਗਈ। ਇੱਕ ਸਾਡਾ ਜਿਹੜਾ ਅ, ਬ- ਬਾਬੇ ਬਜ਼ੁਰਗਾਂ ਦਾ ਸਾਡੇ ਪੁਰਾਣਾ ਖੂਹ ਤੀ ਬਣਾਇਆ ਹੋਇਆ, ਉਹਦੀ ਛੱਤ ਡਿੱਗ ਰਹੀ ਹੈਗੀ। ਜੇ ਡਿੱਗ ਪਈ ਕਿਸੇ ਜਵਾਕ ਦੇ ਸੱਟ ਵੀ ਵੱਜ ਸਕਦੀ ਆ, ਸਾਡਾ ਜਵਾਕ ਕੋਈ ਮਰ ਵੀ ਸਕਦਾ ਗਾ। ਅਸੀਂ ਬੇਨਤੀ ਕਰਦੇ ਆਂਗੇ ਪ੍ਰਸ਼ਾਸਨ ਨੂੰ, ਹੁਣ ਪ੍ਰਬੰਧਕ ਲੱਗਿਆ ਹੋਇਆ, ਪ੍ਰਸ਼ਾਸਨ ਵੀ ਜ਼ਿੰਮੇਵਾਰ ਬੰਦਾ ਗਾ, ਉਹ ਆਪ ਦੇਖ ਦੇਖ ਕੇ ਸਾਡਾ ਕੰਮ ਕਰ ਸਕਦਾ। ਸਭ ਨੂੰ ਬੇਨਤੀ ਕਰਦੇ ਆ ਸਾਡੇ ਸੁਖਵਾਈ ਦਾ, ਸਾਡੇ ਸਾਰੇ ਅ, ਖੂਹ ਦਾ ਤੇ ਸਾਡੀ ਮੋਟਰ ਦਾ।
ਆਪਦਾ ਪੱਤੀ ਤੇ ਪਿੰਡ ਦਾ ਨਾਮ ਸਾਰਾ ਕੁਝ ਦੱਸ ਦਿਓ ਤੇ ਆਪਦਾ ਨਾਮ।
ਹਾਂਜੀ, ਮੇਰਾ ਨਾਮ ਖੁਸ਼ਹਾਲ ਸਿੰਘ ਰੂਸੀ, ਪਿੰਡ ਛਾਜਲੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਆ, ਸਮਰੋ।